ਤੂੰ ਮੇਰੀ ਗੱਲ ਸੁਣ, ਨਵਾਂ ਨਵਾਂ ਉਹਨਾਂ ਦਾ ਵਿਆਹ ਹੋਇਆ ਤੇ ਜਾਣਦੇ ਹਾਂ ਕਰਕੇ ਤੇਰੇ।
ਮੇਰੀ ਗੱਲ ਸੁਣੋ, ਸਿਰ ਤੇ ਨਹੀਂ ਚੜਾਈਦਾ ਹੁੰਦਾ। ਜੇ ਅੱਜ ਸਿਰ ਤੇ ਚੜ ਗਈ ਨਾ, ਸਾਰੀ ਉਮਰ ਏਦਾਂ ਹੀ ਰਹਿਣਾ ਕੰਮ। ਵੇਖਾਂ ਕਿੱਡੀ ਘੁੰਮਣ ਜਾਣ ਦੀ ਅੱਗ ਲੱਗੀ ਐ ਇਹਨੂੰ, ਤੇ ਦਵਾ ਦਾ ਮੈਂ ਚੱਲ ਜਾਵਾਂ। ਉਹੋ ਜਿਹਾ ਇਹਨਾਂ ਦਾ ਪਿਓ ਆ ਜਿਹੜਾ ਹਾਂ ਕਰ।
ਤੁਸੀਂ ਕਿੱਥੇ ਗਏ ਸੀ?
ਉਹ ਮੈਂ ਯਾਰ ਬੰਬੀ ਤੇ ਗਿਆ ਹਾਂ, ਮੀਂਹ ਨੇ ਤੇ ਹੱਦ ਹੀ ਕਰ ਛੱਡੀ ਆ।
ਅੱਛਾ। ਮੀਂਹ ਤੇ ਬਹੁਤ ਆਇਆ, ਦੋ ਤਿੰਨ ਦਿਨ ਹੋ ਗਏ, ਕਾਫੀ ਬਾਰਿਸ਼ ਹੋ ਰਹੀ ਹੈ।
ਤੇ ਆਪਣੀਆਂ ਫਸਲਾਂ ਸਾਰੀਆਂ ਡੁੱਬੀਆਂ ਪਈਆਂ ਵਾ, ਪਾਣੀ ਕਿਸੇ ਪਾਸੇ ਨੂੰ ਨਿਕਲਦਾ ਨਹੀਂ ਪਿਆ।
ਅੱਛਾ।
ਅੱਜ ਕਿਤੇ ਥੋੜਾ ਜਿਹਾ ਦਿਨ ਲੱਗਾ ਵਾ, ਧੁੱਪ ਲੱਗੀ ਆ।
ਹਾਂ, ਮੈਂ ਵੀ ਨਾ ਨਿਊਜ਼ 'ਚ ਵੇਖਣ ਨਹੀਂ ਸੀ, ਕਾਫੀ ਨੁਕਸਾਨ ਹੋ ਰਿਹਾ ਨਾ।
ਬੜਾ ਨੁਕਸਾਨ ਹੋਇਆ।
ਪਾਣੀ ਕਈ ਜਗ੍ਹਾ ਤੇ ਤੇ ਪਾਣੀ ਬਹੁਤ ਆ ਗਿਆ ਹੈ।
ਹਲੇ ਸਾਡੇ ਵਾਲਾ ਏਰੀਆ ਥੋੜਾ ਉੱਚਾ ਜੀ, ਇੱਧਰ ਬਚਾਅ ਆ, ਪਰ ਜਿਹੜੇ ਦਰਿਆ ਦੇ ਨੇੜੇ ਆ ਨਾ।
ਠੀਕ। Lakhbir ਆਂਦੇ ਨਾ ਤੇ ਇਹਨਾਂ ਨਾਲ ਗੱਲ ਕਰਦੀ ਆ। ਹੁਣ ਵਿਆਹ ਹੋਇਆ ਤੇ ਇਹ ਕਿਤੇ ਲੈ ਕੇ ਵੀ ਨਹੀਂ ਗਏ ਵਿਆਹ ਤੋਂ ਬਾਅਦ ਸਾਨੂੰ, ਨਾ ਕਿਤੇ ਘੁੰਮਣ ਗਏ ਨਾ ਕਿਤੇ। ਇਹਨਾਂ ਨੂੰ ਕਹਿੰਦੀ ਆ ਕਿ ਘੁੰਮਣ ਫਿਰ ਕੇ ਆਈਏ ਕਿਤੇ, ਪਰ ਨਾ ਮੰਮੀ ਕੋਲ ਵੀ ਪੁੱਛਣਾ ਜ਼ਰੂਰੀ ਆ। ਚੱਲ ਏਦਾਂ ਕਹੂੰਗੀ ਕਿ ਮੰਮੀ ਨਾਲ ਗੱਲ ਕਰ ਲਓ ਤੇ ਫਿਰ ਆਪਾਂ ਚੱਲੀਏ ਕਿਤੇ, ਦੋ ਤਿੰਨ ਦਿਨ ਦੀ ਆਊਟਿੰਗ ਹੋ ਜੂਗੀ ਨਾਲੇ। ਤੇ ਹੁਣ ਏਦਾਂ ਕਰਦੀ ਆ, ਅਮਰੂਦ ਲੱਗੇ ਸੀ ਬਾਹਰ ਕਿ ਚਾਚੀ ਕੋ ਦੇਖਦੀ ਆ ਜੇ ਕੁਛ ਹੈਗਾ ਤੇ ਖਾਂਦੀ ਆ। ਨਹਾ ਧੋ ਕੇ ਤੇ ਬਾਹਰ ਨਿਕਲੀ ਆ ਤੇ ਹੁਣ ਕੁਛ ਫਰੂਟ ਖਾਂਦੀ ਆ। ਚੀਕੂ ਤੇ ਕੋਈ ਲੱਗਾ ਨਹੀਂ ਆ, ਮੈਂ ਕਿਹਾ ਚੱਲ ਚੀਕੂ ਖਾਂਦੀ ਆ। ਬੂਟਾ ਤਾਂ ਐਡਾ ਵੱਡਾ ਪਰ ਲੱਗਾ ਕੋਈ ਨਹੀਂ ਚੀਕੂ, ਫੁੱਲ ਹੀ ਪਏ ਆ ਅਜੇ ਤੇ।
ਹੂੰ। ਕੀ ਲੱਭਣ ਡਈ ਇੱਥੇ?
ਆ ਗਏ ਹੋ? ਮੈਂ ਕਿਹਾ ਚੀਕੂ ਦੇਖਦੇ ਆ ਜੇ ਕੋਈ ਲੱਗਾ ਤੇ ਚੀਕੂ ਖਾਂਦੀ ਆ, ਤੇ ਚੀਕੂ ਕੋਈ ਹੈ ਹੀ ਨਹੀਂ।
ਦੋ ਕੁ ਲੱਗੇ ਸੀ ਪਹਿਲਾਂ ਤੋੜ ਲਿਆ, ਹੁਣ ਤੇ ਬਾਕੀ ਪੱਕਣ ਵਾਲੇ ਅਜੇ।
ਠੀਕ ਹੈ ਠੀਕ ਹੈ, ਮੈਂ ਵੀ ਨਹਾ ਧੋ ਕੇ ਆਈ ਸੀ ਤੇ ਮੈਂ ਕਿਹਾ ਚੱਲ ਚੀਕੂ ਖਾਂਦੀ ਆ। ਤੁਸੀਂ ਕਿੱਥੇ ਗਏ ਸੀ?
ਅੱਛਾ ਅੱਛਾ। ਉਹ ਮੈਂ ਯਾਰ ਬੰਬੀ ਤੇ ਗਿਆ ਹਾਂ, ਮੀਂਹ ਨੇ ਤੇ ਹੱਦ ਹੀ ਕਰ ਛੱਡੀ ਆ।
ਅੱਛਾ। ਮੀਂਹ ਤੇ ਬਹੁਤ ਆਇਆ, ਦੋ ਤਿੰਨ ਦਿਨ ਹੋ ਗਏ, ਕਾਫੀ ਬਾਰਿਸ਼ ਹੋ ਰਹੀ ਹੈ।
ਤੇ ਆਪਣੀਆਂ ਫਸਲਾਂ ਸਾਰੀਆਂ ਡੁੱਬੀਆਂ ਪਈਆਂ ਵਾ, ਪਾਣੀ ਕਿਸੇ ਪਾਸੇ ਨੂੰ ਨਿਕਲਦਾ ਨਹੀਂ ਪਿਆ।
ਅੱਛਾ।
ਅੱਜ ਕਿਤੇ ਥੋੜਾ ਜਿਹਾ ਦਿਨ ਲੱਗਾ ਵਾ, ਧੁੱਪ ਲੱਗੀ ਆ।
ਹਾਂ, ਮੈਂ ਵੀ ਨਾ ਨਿਊਜ਼ 'ਚ ਵੇਖਣ ਨਹੀਂ ਸੀ, ਕਾਫੀ ਨੁਕਸਾਨ ਹੋ ਰਿਹਾ ਨਾ।
ਬੜਾ ਨੁਕਸਾਨ ਹੋਇਆ।
ਪਾਣੀ ਕਈ ਜਗ੍ਹਾ ਤੇ ਤੇ ਪਾਣੀ ਬਹੁਤ ਆ ਗਿਆ ਹੈ।
ਹਲੇ ਸਾਡੇ ਵਾਲਾ ਏਰੀਆ ਥੋੜਾ ਉੱਚਾ ਜੀ, ਇੱਧਰ ਬਚਾਅ ਆ, ਪਰ ਜਿਹੜੇ ਦਰਿਆ ਦੇ ਨੇੜੇ ਆ ਨਾ, ਉਹਨਾਂ ਦਾ ਬਹੁਤ ਮਾੜਾ ਹੋਇਆ ਯਾਰ, ਨੁਕਸਾਨ ਬਹੁਤ ਹੋਇਆ।
ਠੀਕ। ਹਾਂਜੀ। ਆਹੋ, ਮੈਂ ਵੀ ਇੰਸਟਾਗ੍ਰਾਮ ਤੇ ਵੀ ਕੋਈ ਵੀਡੀਓ ਦੇਖ ਰਹੀ ਸੀ। ਅੱਛਾ, ਮੇਰੀ ਗੱਲ ਸੁਣੋ, ਮੈਂ ਤੁਹਾਡੇ ਨਾਲ ਗੱਲ ਕਰਨੀ ਹੈ।
ਹੂੰ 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 ਦੱਸੋ। ਕੀ ਕਰਨੀ?
ਮੈਂ ਕਿਹਾ ਹੁਣ ਵਿਆਹ ਨੂੰ ਤੇ ਟਾਈਮ ਹੋ ਗਿਆ ਤੇ ਹੁਣ ਕਿਤੇ ਘੁੰਮਣ ਫਿਰਨ ਚੱਲੀਏ।
ਘੁੰਮਣ ਫਿਰਨ ਜਾਣਾ?
ਤੇ ਯਾਰ ਵਿਆਹ ਤੋਂ ਬਾਅਦ ਜਾਂਦੇ ਹੀ ਆ ਸਾਰੇ ਘੁੰਮਣ।
ਜਾਂਦੇ ਤਾਂ ਹੈ ਹੀ ਆ, ਹਾਲਾਤ ਕਿੱਦਾਂ ਦੇ ਚੱਲਣ ਡੇ ਆ, ਦੱਸ ਕਿੱਥੇ ਜਾਣਾ ਘੁੰਮਣ ਫਿਰਨ?
ਕੋਈ ਨਾ, ਆਪਾਂ ਉਹ ਵਾਲੇ ਇਲਾਕੇ ਨਹੀਂ ਜਾਵਾਂਗੇ, ਆਪਾਂ ਇੱਧਰ ਇਲਾਕੇ ਜਾਵਾਂਗੇ ਜਿੱਥੇ ਨਹੀਂ ਹੈ ਕੋਈ ਏਦਾਂ ਦਾ ਸਿਸਟਮ ਆ।
ਚੱਲ ਇੱਕ ਵਾਰੀ ਫਿਰ ਵੀ ਗੱਲ ਕਰ ਲਾਂਗੇ ਮੈਂ ਮੰਮੀ ਹੋਣਾ ਨਾਲ, ਜੇ ਜਾਣ ਦੇਣਗੇ ਤਾਂ ਤਾਂ ਹੀ ਆ।
ਆਊਟਿੰਗ ਹੀ ਕਰਨੀ ਆ। ਮੈਨੂੰ ਨੀ ਪਤਾ, ਮੰਮੀ ਨਾਲ ਤੁਸੀਂ ਗੱਲ ਕਰੋ, ਜਿੱਦਾਂ ਮਰਜ਼ੀ ਮੰਮੀ ਨੂੰ ਮਨਾਓ।
ਗੱਲ ਕਰਕੇ ਵੇਖ ਲੈਂਦੇ ਆ, ਜੇ ਜਾਣ ਦੇਣਗੇ ਤੇ ਫਿਰ ਵੇਖ ਲਾਂਗੇ।
ਤੇ ਇਹ ਕਿਹੋ ਕਿ ਤਿੰਨ ਚਾਰ ਦਿਨ ਲੱਗਣੇ ਆ ਤੇ ਨਾਲੇ ਆਪਾਂ ਉੱਥੇ ਘੁੰਮ ਫਿਰ ਕੇ ਆਉਣਾ ਹੈ। ਇਹ ਨਾ ਕਿਹੋ, ਨਾਲੇ ਇਹ ਨਾ ਕਿਹੋ ਕਿ ਇੱਕ ਦਿਨ ਵਾਸਤੇ ਜਾਣਾ, ਦੋ ਤਿੰਨ ਦੀ ਛੁੱਟੀ, ਦੋ ਤਿੰਨ ਦਿਨ ਦੀ ਛੁੱਟੀ ਲਿਓ ਮੰਮੀ ਕੋਲੋਂ।
ਆਹੋ, ਉਹ ਤੇ ਗੱਲ ਕਰਕੇ ਹੀ ਆ, ਜੇ ਪਹਿਲੀ ਗੱਲ ਤੇ ਜਾਣ ਦੇਣਗੇ ਤੇ ਤਾਂ ਹੀ ਆ ਨਾ, ਛੁੱਟੀ ਤੇ ਫਿਰ ਬਾਅਦ ਦੀ ਗੱਲ ਆ।
ਤੇ ਡੈਡੀ ਨਾਲ ਗੱਲ ਕਰ ਲਓ, ਮੰਮੀ ਨੂੰ ਰਹਿਣ ਦਿਓ ਫਿਰ ਡੈਡੀ।
ਔਰ ਡੈਡੀ ਨੇ ਵੀ ਆ ਜਾ ਕੇ ਮੰਮੀ ਨੂੰ ਪੁੱਛ ਕੇ ਕਰਨਾ ਵਾ। ਜੇ ਮੈਂ ਉਹਨਾਂ ਨਾਲ ਗੱਲ ਕਰ ਵੀ ਲਈ ਨਾ ਡੈਡੀ ਨੇ, ਤੇ ਫਿਰ ਜਾ ਕੇ ਮੰਮੀ ਨਾਲ ਗੱਲ ਕਰਨੀ ਉਹਨਾਂ ਨੇ।
ਚਲੋ ਯਾਰ, ਹੁਣ ਸਾਰੇ ਹੁਣ ਮੇਰੀਆਂ ਫਰੈਂਡਸ ਵੀ ਤੇ ਗਈਆਂ ਸੀ, ਸਾਰੇ ਆਪਣੇ ਇੰਨੀਆਂ ਫੋਟੋਜ਼ ਵਗੈਰਾ ਅਪਲੋਡ ਕਰਦੀਆਂ ਤੇ ਏਦਾਂ ਮੈਨੂੰ ਨੀ ਪਤਾ ਮੈਂ ਵੀ ਘੁੰਮਣ ਜਾਣਾ ਹੈ।
ਚੱਲ ਕੋਈ ਨਹੀਂ, ਮੈਂ ਗੱਲ ਕਰਕੇ ਵੇਖ ਲੂੰਗਾ ਇੱਕ ਵਾਰੀ ਕੀ ਕਹਿੰਦੇ ਆ।
ਠੀਕ।
ਜਾਣ ਦੇਣਗੇ ਫਿਰ ਚੱਲ ਜਾਂਗੇ।
ਜਾਣ ਦੇਣਗੇ ਨਹੀਂ, ਤੁਸੀਂ ਮਨਾਉਣਾ ਹੈ ਜਿੱਦਾਂ ਮਰਜ਼ੀ ਮਨਾ, ਤੁਸੀਂ ਆਪਣੀ ਮੰਮੀ ਡੈਡੀ ਨੂੰ ਵੀ ਨੀ ਮਨਾ ਸਕਦੇ?
ਉਹ ਮਨਾ ਤੇ ਸਕਦਾ ਵਾ, ਪਰ ਉਹਨਾਂ ਦਾ ਕੀ ਪਤਾ ਉਹਨਾਂ ਨੇ ਕਿਹੜੇ ਮੂੰਹ ਬੋਲਣਾ ਵਾ।
ਸੌ ਬਹਾਨਾ ਬੰਦਾ ਲਾ ਸਕਦਾ। ਮੰਮੀ ਦਾ ਤਾਂ ਤੁਹਾਡੇ ਦਾ ਮੈਨੂੰ ਪਤਾ ਹੀ ਹੈ ਕਿਹੜੇ ਮੂੰਹ ਬੋਲਣਾ, ਪਰ ਡੈਡੀ ਤੇ ਕਮ ਸੇ ਕਮ ਮੰਨ ਸਕਦੇ ਆ ਨਾ। ਤੇ ਡੈਡੀ ਮੰਮੀ ਨੂੰ ਕਹਿ ਦੇਣ ਕਿ ਚੱਲ ਕੋਈ ਨੀ, ਜੇ ਬੱਚਿਆਂ ਦਾ ਮਨ ਕਰਨ ਦੇ ਤੇ ਜਾਣ ਦੇ।
ਉਹ ਯਾਰ ਉਹਨਾਂ ਨਾਲ ਤਾਂ ਚੱਲ ਮੈਂ ਗੱਲ ਕਰ ਲੂੰਗਾ। ਚੱਲ ਬਾਕੀ ਵੇਖ ਲੈਂਦੇ ਆ ਕਹਿੰਦੇ ਕੀ ਆ, ਗੱਲ ਕਰਕੇ ਵੇਖ ਲੈਂਦੇ ਆ, ਕੋਈ ਨਹੀਂ।
ਚਲੋ ਠੀਕ ਹੈ, ਗੱਲ ਕਰਕੇ ਵੇਖ ਲਓ।
ਹਾਂ ਠੀਕ।
ਨਵ ਕਹਿਣ ਡਈ ਸੀ ਮੇਰੀ ਫੀਸ ਥੋੜੀ ਜਿਹੀ ਰਹਿੰਦੀ ਆ, ਤੁਹਾਨੂੰ ਫੀਸ ਦੇ ਦਿਓ।
ਅੱਛਾ,
ਹਾਂ, ਆਪਣੀ ਦੇ ਆਵੇ ਫੀਸ।
ਚੱਲ ਕੋਈ ਨਹੀਂ, ਦੇ ਦਿੰਨੇ ਆ। ਅੱਜ ਹੀ ਤਾਰਨੀ ਉਹਨੇ?
ਅੱਜ ਦਾ ਤਾਂ ਹੁਣ ਮੈਨੂੰ ਪਤਾ ਨਹੀਂ ਵੀ ਉਹਨੇ ਜਾਣਾ ਵਾ ਕਿ ਛੁੱਟੀ ਕਰਨੀ ਆ।
ਅੱਛਾ,
ਓਦਾਂ ਮੈਨੂੰ ਕਹਿਣ ਡਈ ਸੀ, ਮੈਂ ਤੇ ਡੈਡੀ ਨੂੰ ਮੈਂ ਕਹਿ ਦੂੰਗੀ।
ਚੱਲ ਕੋਈ ਨਹੀਂ, ਦੇ ਦਿੰਨੇ ਆ। ਤੇ ਇਕੱਠੀ ਲੈ ਕੇ ਤਾਰਨੀ ਇੱਕ ਵਾਰੀ।
ਚੱਲ ਕੋਈ ਗੱਲ ਨਹੀਂ, ਕਿਸ਼ਤਾਂ ਵੀ ਦਿੱਤੀ ਚੰਗੀ ਹੁੰਦੀ ਆ।
ਹਾਂਜੀ, ਕੀ ਗੱਲ ਬਾਤ ਚੱਲਣ ਡਈ ਆ?
ਉਹ ਚੱਲਣੇ ਆ ਕੀ ਆ, ਉਹ ਭੈਣ ਤੇਰੀ ਦੀ ਫੀਸ ਤਾਰਨ ਵਾਲੀ ਸੀ।
ਅੱਛਾ।
ਤੇ ਉਹ ਖਰੇ ਫੀਸ ਮੰਗਣ ਡਈ, ਮੰਮੀ ਤੇਰੀ ਕਹਿਣ ਡਈ ਆ।
ਹੋ ਵੀ ਤਾਰਨੀ ਤੇ ਬਣੀ ਆ।
ਓਏ ਆਹੋ।
ਹਾਂਜੀ ਹਾਂਜੀ। ਉਹ ਮੰਮੀ ਤੁਹਾਡੇ ਨਾਲ ਗੱਲ ਹੀ ਕਰਨ ਆਇਆ ਹਾਂ।
ਹਾਂ ਦੱਸੋ।
ਮੈਂ ਵੀ ਵਿਆਹ ਤੋਂ ਬਾਅਦ ਅਸੀਂ ਗਏ ਨਹੀਂ ਕਿਤੇ ਵੀ, ਤੇ ਕਿਤੇ ਜਾਈਏ ਆਪਾਂ ਦੋ ਚਾਰ ਦਿਨ।
ਕਿੱਥੇ ਘੁੰਮਣ ਫਿਰਨ ਜਾਣਾ ਵਾ?
ਘੁੰਮ ਫਿਰ ਆਈਏ ਦੋ ਚਾਰ ਦਿਨ ਵਿਆਹ ਤੋਂ ਬਾਅਦ।
ਮੈਂ ਕਿੱਥੇ ਜਾਣਾ ਵਾ ਘੁੰਮਣ ਫਿਰਨ? ਲੋਕੀ ਰਿਸ਼ਤੇਦਾਰਾਂ ਦੇ ਜਾਂਦੇ ਹੁੰਦੇ ਆ, ਕਿਸੇ ਮਾਸੀ ਕੋਲ ਚਲ ਜਾਓ, ਕਿਸੇ ਭੂਆ ਕੋਲ ਚਲ ਜਾਓ, ਹੋਰ ਕਿੱਥੇ ਜਾਣਾ ਤੁਸੀਂ?
ਨਹੀਂ ਚਲ ਸਾਡਾ ਮਨ ਹੈਗਾ ਵੀ ਅਸੀਂ ਦੋ ਚਾਰ ਦਿਨ ਲਾ ਆਈਏ ਕਿਤੇ ਬਾਹਰ, ਤੇ ਚਲੋ ਮੁੜ ਕੇ ਬੰਦੇ ਨੇ ਸਾਰੀ ਉਮਰ ਘਰੇ ਰਹਿਣਾ ਵਾ।
ਓਏ ਆਹੋ, ਗੱਲ ਤੇ ਤੇਰੀ ਪੁੱਤ ਠੀਕ ਹੀ ਆ।
ਜੇ ਜਾਣਾ ਵਾ ਨਾ ਘੁੰਮਣ ਫਿਰਨ, ਜੇ ਤੇਰੇ ਪੱਲੇ ਕੁਝ ਹੈਗਾ ਤੇ ਫੇਰ ਚਲ ਜਾ, ਸਾਡੇ ਸਿਰ ਤੇ ਨਾ ਜਾਵੀਂ।
ਉਹ ਚੱਲ ਥੋੜੇ ਬਹੁਤੇ ਪੈਸੇ ਰਮਨ ਦੇ ਦਿੰਨੇ ਆ।
ਚਾਰ ਦਿਨ ਵਾਸਤੇ ਜਾਣਾ ਵਾ ਤਾਂ ਥੋੜੇ ਬਹੁਤੇ ਚਾਹੀਦੇ ਆ, ਇਹਨਾਂ ਨੂੰ ਪੰਜਾਹ ਹਜ਼ਾਰ ਚਾਹੀਦਾ ਵਾ। ਥੋੜੇ ਬਹੁਤੇ ਦੇ ਦਿੰਨੇ ਇਹਨਾਂ ਨੂੰ।
ਪੰਜਾਹ ਹਜ਼ਾਰ ਤੇ ਚਲੋ ਨਹੀਂ, ਫਿਰ ਵੀ ਵੀਹ ਤੀਹ ਹਜ਼ਾਰ ਖਰਚਾ ਆ ਹੀ ਜਾਣਾ ਵਾ ਜਾਣ ਆਉਣ ਦਾ।
ਮੇਰੀ ਸੁਣ ਗੱਲ ਵੇ, ਕੰਮ ਧੰਦਾ ਨੂੰ ਕੋਈ ਆਉਂਦਾ ਨਹੀਂ ਆ, ਉਹਨੂੰ ਫਿਰਨ ਦੀ ਜਾਚ ਵਾ ਬਸ। ਉਹੋ ਜਿਹਾ ਤੂੰ ਆ, ਤੇਰੇ ਕੰਨ 'ਚ ਵਾਲਾਂ ਪਾ ਦਿੰਦੀ, ਤੂੰ ਤੁਰਨ ਨਾ ਸਾਡੇ ਵੱਲ ਨੂੰ।
ਤੇ ਚਲੋ ਵਿਆਹ ਤੋਂ ਬਾਅਦ ਉਹਦੇ ਵੀ ਕੋਈ ਚਾਅ ਹੋਣਗੇ ਵੀ ਚਲੋ ਕਿਤੇ ਬੰਦਾ ਫਿਰਨ ਤੁਰਨ ਜਾਂਦਾ ਹੀ ਆ, ਉਹਦੀਆਂ ਵੀ ਸਾਰੀਆਂ ਸਹੇਲੀਆਂ ਭੈਣਾਂ ਗਈਆਂ ਸੀ।
ਉਹ ਚੱਲ ਪੁੱਤ ਗੁੱਸਾ ਨਾ ਕਰ ਆਪਣੀ ਮਾਂ ਦਾ, ਤੇ ਮੈਂ ਤੁਹਾਨੂੰ ਥੋੜੇ ਬਹੁਤੇ ਪੈਸੇ ਦੇ ਦਿੰਦਾ ਵਾ।
ਕਿਹੜੇ ਪੈਸੇ ਦੇ ਦਿੰਦੇ ਜੇ? ਕੁੜੀ ਦੀ ਫੀਸ ਦੇਣੀ ਆ, ਉਹਦੇ ਬਹੁਤ ਚਾਅ ਵਾ।
ਉਹ ਚੱਲ ਯਾਰ ਘੁੰਮਣ।
ਤਾਂ ਹੀ ਤਾਂ ਚਾਵਾਂ ਨਾਲ ਆਈ ਆ। ਨਾ ਪਿਛਲਿਆਂ ਦਾ ਕੋਈ ਚਾਅ ਰਹਿਣ ਤਾ ਤੇ ਨਾ ਅਗਲਿਆਂ ਦਾ ਕੋਈ ਰਹਿਣ ਤਾ।
ਉਹ ਚੱਲ ਮੰਮੀ ਕੰਮ ਆਪੇ ਹੌਲੀ ਹੌਲੀ ਉਹਨੇ ਸਿੱਖ ਹੀ ਲੈਣਾ ਵਾ, ਹੁਣ ਜੇ ਏਦਾਂ ਕਰਾਂਗੇ ਤੇ ਫਿਰ ਕਿੱਦਾਂ ਗੱਲ ਬਣੂਗੀ।
ਵਿਆਹ ਕਰਾਉਣ ਦੀ ਉਹਨੂੰ ਅਕਲ ਹੀ ਤੇ ਕੰਮ ਕਰਨ ਦੀ ਨਹੀਂ ਅਕਲ ਵੀ ਕੰਮ ਦੀ ਕੋਈ ਜਾਚ ਸਿੱਖਣੀ ਆ ਮੈਂ।
ਉਹ ਉਹਨੇ ਕਦੀ ਕੀਤਾ ਹੀ ਨਹੀਂ ਘਰ, ਤੈਨੂੰ ਆਉਂਦਾ ਹੁੰਦਾ ਤੇ ਕਰਦੀ ਨਾ ਇੱਥੇ ਆ ਕੇ ਉਹ।
ਆਹੋ, ਤੂੰ ਭੋਏ ਚੜਾ ਛੱਡ।
ਨਹੀਂ ਮੈਂ ਉਹਨੂੰ ਕੀ ਭੂਏ ਚੜਾਉਣਾ ਵਾ।
ਹਾਂ, ਨਖਰੇ ਤੂੰ ਹੀ ਚੱਲ ਸਕਦਾ ਵਾ, ਅਸੀਂ ਸਾਡੇ ਕੋਲ ਨਹੀਂ ਚੱਲੇ ਜਾਂਦੇ। ਸੁਣੀ ਨਾ ਮੇਰੀ ਗੱਲ।
ਉਹ ਚੱਲ ਕੋਈ ਨਹੀਂ, ਤੁਸੀਂ ਹੁਣ ਕਰਾਓਗੇ ਹੌਲੀ ਹੌਲੀ ਕੰਮ ਤੇ ਉਹ ਸਿੱਖ ਲਊਗੀ ਆਪੇ। ਤੁਸੀਂ ਮੇਰੇ ਗੱਲ ਹੀ ਪਈ ਜਾਂਦੇ ਜੇ।
ਉੱਠ ਕੇ ਬਾਹਰ ਨਹੀਂ ਆ ਸਕਦੀ? ਉਹਨੂੰ ਇਹੀ ਆਵਾਜ਼ ਮਾਰਨੀ ਹੁੰਦੀ ਆ ਵੀ ਬਾਹਰ ਆ।
ਚੱਲ ਹੁਣ ਕਰਾਓਗੇ ਤੇ ਕਰੂਗੀ, ਹੁਣ ਉਹਨੂੰ ਹੁਣ ਦੋ ਚਾਰ ਦਿਨ ਹੋ ਆਉਂਦਾ, ਮੁੜ ਕੇ ਫਿਰ ਕਰ ਲਿਆ ਕਰੂ ਆ ਕੇ।
ਆ ਕਰਨਾ ਨੇ ਸਵਾਹ।
ਚੱਲ Lakhbir ਪੁੱਤ ਕੋਈ ਗੱਲ ਨਹੀਂ, ਮੈਂ ਕਰਦਾ ਮੰਮੀ ਤੇਰੀ ਨਾਲ ਗੱਲਬਾਤ ਤੇ ਫਿਰ ਤੈਨੂੰ ਦੱਸਦੇ ਆ।
ਚੱਲ ਕੋਈ ਨੀ, ਤੁਸੀਂ ਕਰ ਲਓ ਸਲਾਹ ਫਿਰ ਦੱਸ ਦਿਓ।
ਮੰਮੀ ਨੇ ਕੀ ਦੱਸਣਾ ਵਾ? ਮੰਮੀ ਨੇ ਸੌ ਦੀ ਇੱਕੋ ਹੀ ਦੱਸਤੀ ਆ ਵੀ ਨਹੀਂ ਜਾਣਾ ਤਾਂ ਨਹੀਂ ਜਾਣਾ। ਜਾ ਕੇ ਮੇਰਾ ਸੁਣਾ ਦੇ ਦੇ ਉਹਨੂੰ ਵੀ ਕਿਤੇ ਨੀ ਗਾ ਜਾਣਾ।
ਉਹ ਚੱਲ ਫੇਰ ਕੀ ਆ, ਨਿਆਣੇ ਜਾਣਦੇ ਹਾਂ।
ਮੈਂ ਸੌ ਗੱਲਾਂ ਦੀ ਇੱਕੋ ਗੱਲ ਸੁਣਾਤੀ ਆ ਕਿ ਨਹੀਂ ਜਾਣਾ ਤਾਂ ਨਹੀਂ ਜਾਣਾ।
ਚੱਲ ਡੈਡੀ।
ਉਹ ਚੱਲ ਪੁੱਤ, ਗੁੱਸਾ ਨਾ ਕਰ ਤੂੰ ਗੱਲ ਦਾ, ਤੇ ਕੋਈ ਨਹੀਂ, ਲੱਭ ਲੈਨੇ ਹਾਲੇ ਦਾ।
ਤੁਸੀਂ ਏਦਾਂ ਕਰੋ, ਤੁਸੀਂ ਗੱਲ ਕਰ ਲਓ, ਜੇ ਤੇ ਮੰਨਦੀ ਮੰਮੀ ਦਾ ਮਨਾ ਲਓ।
ਚੱਲ ਪੁੱਤ, ਮੈਂ ਕਰਦਾ ਗੱਲ।
ਗੱਲ ਕਰਕੇ ਤੁਸੀਂ ਦੱਸ ਦਿਓ।
ਹਾਂ, ਚੱਲ ਠੀਕ ਆ।
ਹਾਂ, ਚਲੋ ਦੱਸੋ ਤੁਸੀਂ ਮੈਨੂੰ।
ਤੂੰ ਮੇਰੀ ਗੱਲ ਸੁਣ, ਨਵਾਂ ਨਵਾਂ ਉਹਨਾਂ ਦਾ ਵਿਆਹ ਹੋਇਆ ਤੇ ਜਾਣਦੇ ਹਾਂ ਕਰਕੇ ਤੇਰੇ
ਮੇਰੀ ਗੱਲ ਸੁਣੋ, ਸਿਰ ਤੇ ਨਹੀਂ ਚੜਾਈਦਾ ਹੁੰਦਾ। ਜੇ ਅੱਜ ਸਿਰ ਤੇ ਚੜ ਗਈ ਨਾ, ਸਾਰੀ ਉਮਰ ਏਦਾਂ ਹੀ ਰਹਿਣਾ ਕੰਮ।
ਤੇ ਬਾਕੀ ਉਹਨੂੰ ਕੰਮ ਨਹੀਂ ਪਤਾ ਤੇ ਤੂੰ ਦੱਸ ਦਿਆ ਕਰ।
ਤੇ ਬਾਹਰ ਨਿਕਲੋ ਤਾਂ ਦੱਸੂ, ਘੜੀ ਘੜੀ ਆਵਾਜ਼ਾਂ ਮਾਰਾਂ ਉਹਨੂੰ ਮੈਂ। ਤੁਸੀਂ ਉਹਨੂੰ ਝੱਟ ਹੀ ਹਾਂ ਕਰਤੀ ਆ ਵੀ ਕੋਈ ਗੱਲ ਨਹੀਂ ਚੱਲ ਜੀ, ਇੰਨੇ ਪੈਸੇ ਹੈ ਨਹੀਂਗੇ ਖਾਉ ਖਰਾਬੂ ਕਰਨ ਵਾਸਤੇ।
ਪਰ ਚੱਲ ਹੁਣ ਮੈਂ ਦਿਲ ਤੇ ਉਹਦਾ ਰੱਖਣਾ ਹੈ ਕਿ ਨਹੀਂ?
ਦਿਲ ਰੱਖੀ ਜਾਓ, ਸਿੱਧਾ ਜਵਾਬ ਦੇਈਦਾ ਹੁੰਦਾ ਵਾ ਵੀ ਨਹੀਂ ਜਾਣਾ।
ਚੱਲ ਕੋਈ ਨਹੀਂ, ਹੁਣ ਆਊਗਾ ਫਿਰ ਆਸਤਾ ਤੈਨੂੰ ਕਹੂੰਗਾ ਵੀ ਪੁੱਤ ਇੰਨੇ ਪੈਸੇ ਹੈ ਨਹੀਂ ਆ।
ਆਹ ਗੱਲਾਂ ਲਾਰਿਆਂ ਬੁੱਤਿਆਂ 'ਚ ਨਹੀਂ ਰੱਖੀ ਦੀਆਂ ਹੁੰਦੀਆਂ। ਫੇਰ ਕਹਿਣਾ ਵੀ ਆਹ ਉਹਨਾਂ ਦਾ ਆਪੇ ਕਹਿਣਾ ਵੀ ਪਿਓ ਚੰਗਾ ਤੇ ਮਾਂ ਨਹੀਂ ਚੰਗੀ।
ਹੁਣ ਯਕਦਮ ਉਹਨੂੰ ਜਵਾਬ ਦੇ ਦੇਣਾ ਵੀ ਹੈ ਹੀ ਕੁਛ ਨਹੀਂ।
ਜਿੰਨੇ ਮਨਾ ਕਰਨਾ ਉਹ ਹੀ ਨਹੀਂ ਚੰਗੀ, ਆਪਣੀਆਂ ਤੇ ਮੈਂ ਮਾਰਨੀਆਂ ਹੀ ਆ।
ਆਪਣੀਆਂ ਮਰੀ ਜਾਂਦੀ ਆ।
ਲੰਗਰ ਲਾਉਣਾ ਆਉਂਦਾ ਨਹੀਂਗਾ, ਉਹਨੂੰ ਕਹੋ ਵੀ ਰੋਟੀ ਪੱਕੀ ਢਾਬੇ ਤੇ ਲਵਾ ਲਾ, ਉੱਥੋਂ ਟਿਫਨ ਆ ਜਾ ਕਰੂ ਤੇ ਖਾ ਲਿਆ ਕਰੀ ਚੰਗਾ।
ਇਹ ਤੇ ਦੋਵੇਂ ਬੋਰਡ ਚੁੱਕ ਕੇ ਮਗਰ ਪੈ ਗਈ ਆ ਵੀ ਦੱਸ ਕੋਈ ਗੱਲ ਨਹੀਂ ਆ, ਫੇਰ ਕੀ ਆ, ਨਿਆਣੇ ਆ, ਘੁੰਮਣ ਹੀ ਚੱਲ ਜਾਣਗੇ, ਰੁਪਈਆ ਹੀ ਆ ਵੀਹ ਪੱਚੀ ਹਜ਼ਾਰ, ਕਿਹੜੀ ਗੱਲ ਵਾ।
ਵੇਖਾਂ ਕਿੱਡੀ ਘੁੰਮਣ ਜਾਣ ਦੀ ਅੱਗ ਲੱਗੀ ਐ ਇਹਨੂੰ ਤੇ ਦਵਾ ਦਾ ਮੈਂ ਚੱਲ ਜਾਵਾਂ। ਉਹੋ ਜਿਹਾ ਇਹਨਾਂ ਦਾ ਪਿਓ ਆ ਜਿਹੜਾ ਹਾਂ ਕਰ ਦਿੰਦਾ ਵਾ।
ਕੰਮ ਧੰਦਾ ਇਹਨੂੰ ਕੋਈ ਕਰਨਾ ਨਹੀਂ ਆਉਂਦਾ, ਫਿਰ ਨੂੰ ਕਿੱਡੀ ਤਿਆਰ ਰਹਿੰਦੀ ਹੈ ਵੀ ਸ਼ਿਮਲੇ ਜਾਣਾ ਵਾ।
ਮੰਮੀ ਕੀ ਹੋ ਗਿਆ? ਕੱਲੇ ਗੱਲਾਂ ਕਰੀ ਜਾਂਦੇ, ਬੜੇ ਗੁੱਸੇ 'ਚ ਲੱਗਣ ਡੇ ਜੇ।
ਨੀ ਕੱਲੀ ਨੇ ਕੀ ਗੱਲਾਂ ਕਰਨੀਆਂ ਵਾ, ਆ ਜਿਹੜੀ ਸਗਾਤ ਵਿਆਹ ਕੇ ਲਿਆਂਦੀ ਓ, ਕਹਿਣ ਡਈ ਸੀ ਘੁੰਮਣ ਜਾਣਾ ਵਾ, ਮੁੰਡੇ ਨੂੰ ਘੱਲਿਆ ਸੀ ਸਾਡੇ ਵੱਲ ਤੇ ਪਿਓ ਤੇਰੇ ਨੇ ਹਾਂ ਕਰਤੀ, ਚੱਲ ਕੋਈ ਗੱਲ ਨਹੀਂ ਨਿਆਣੇ ਆ ਜਾ ਲੈਂਦੇ।
ਹਾਂ। ਹੂੰ।
ਮੈਂ ਕਿਹਾ ਵੀ ਕਿਤੇ ਨੀ ਗਾ ਜਾਣਾ, ਪੰਜੀ ਤੀਹ ਹਜ਼ਾਰ ਰੁਪਇਆ ਖਰਚ ਕੇ ਤੇ ਘਰ ਆਣ ਵੜਨਾ ਵਾ।
ਕਿੱਥੇ ਘੁੰਮਣ ਜਾਣਾ ਇਹਨਾਂ ਨੇ?
ਸ਼ਿਮਲੇ ਜਾਣਾ ਵਾ। ਕੰਮ ਕਰਨਾ ਕੋਈ ਆਉਂਦਾ ਨੀ ਗਾ, ਘੁੰਮਣ ਦਾ ਵੇਖ ਇਹਨੂੰ ਕਿੱਡਾ ਵਾ ਵੀ ਦਵਾ ਦਾ ਫਿਰ ਤੋਂ ਰਾਵਾਂ ਮੈਂ।
ਮੰਮੀ ਜਾਣ ਜੂਨ ਨਾ ਦਈ ਤੂੰ, ਤੈਨੂੰ ਪਤਾ ਮੈਂ ਵੀ ਕਾਲਜ ਜਾਣਾ ਹੁੰਦਾ ਵਾ, ਕਲਾਸਾਂ ਮੇਰੀਆਂ ਵੀ ਚਾਲੂ ਹੋਣ ਵਾਲੀਆਂ ਵਾ ਤੇ ਘਰ ਦਾ ਫਿਰ ਮੁੜ ਕੇ ਇਕੱਲਿਆਂ ਕਿੱਦਾਂ ਔਖਾ ਹੋਣਾ ਆ।
ਕੋਈ ਗੱਲ ਨਹੀਂ, ਮੈਂ ਨਾ ਕਰਤੀ ਆ ਵੀ ਨਹੀਂ ਜਾਣਾ ਕਿਸੇ ਬੰਨੇ। ਜੇ ਇੰਨਾ ਹੀ ਘੁੰਮਣ ਫਿਰਨ ਦਾ ਚਾਅ ਸੀਗਾ ਤੇ ਪੇਕਿਆਂ ਦਾ ਨੋਟ ਲੈ ਕੇ ਆਉਂਦੀ। ਜਿਹੜੇ ਜੋੜੇ ਆ ਚਾਰ ਇਹਨਾਂ ਵਾਸਤੇ ਜੋੜੇ ਆ ਕਿ ਵੀ ਫਿਰ ਤੋਂ ਰਹੋ।
ਆਹੋ ਤੇ ਅੰਦਰੋਂ ਕੰਮ ਕਹੀਏ ਤੇ ਕੰਮ ਨੂੰ ਤੇ ਨਿਕਲਦੇ ਨਹੀਂ ਆ, ਤੇ ਫਿਰ ਕਹਿ ਕਹਿ ਕੇ ਤੇ ਹੁਣ ਥੱਕ ਗਏ ਆ।
ਇਹਨੂੰ
ਜਿਹੜਾ ਕੰਮ ਕਹੋ ਮੈਨੂੰ ਨਹੀਂ ਆਉਂਦਾ, ਮੈਨੂੰ ਨਹੀਂ ਆਉਂਦਾ ਕਰੀ ਜਾਂਦੇ ਰਹਿੰਦੇ।
ਬਸ ਨਾ ਉਹਨੇ ਫਿਰਨ ਤੇ ਹੀ ਜ਼ੋਰ ਰੱਖਿਆ ਸੀ, ਇਹੋ ਕੰਮ ਨੂੰ ਆਉਂਦਾ ਵਾ, ਹੋਰ ਨਹੀਂ ਕੋਈ ਕੰਮ ਆਉਂਦਾ ਉਹਨੂੰ।
ਹਲੇ ਵਿਆਹ ਨੂੰ ਕਿੰਨੇ ਕੁ ਦਿਨ ਹੋਏ ਆ?
ਚੱਲ ਕੋਈ ਗੱਲ ਨਹੀਂ, ਤੇਲ ਵੇਖ, ਤੇਲ ਦੀ ਧਾਰ ਵੇਖ, ਇਹਨੂੰ ਤਾਂ ਘੁੰਮਣ ਮੈਂ ਘੱਲਦੀ ਆ, ਮੈਂ ਤੇ ਸ਼ਹਿਰ ਤੱਕ ਨਹੀਂ ਜਾਣ ਦਿਆ ਕਰਨਾ, ਇਹ ਸ਼ਿਮਲੇ ਦੀਆਂ ਗੱਲਾਂ ਕਰਨ ਡਈ ਏ।
ਕੰਮ ਕੁੰਮ ਨੂੰ ਲਾਓ ਪਹਿਲਾਂ ਮੰਮੀ, ਜਿਹੜਾ ਸਾਡਾ ਕਿਤੇ ਮੇਰਾ ਵੀ ਸਾਹ ਸੌਖਾ ਹੈ, ਤੁਹਾਡਾ ਵੀ ਮਾੜਾ ਮੋਟਾ।
ਤਾਂ ਹੀ ਤੈਨੂੰ ਵੜਦੀ ਆ, ਤੈਨੂੰ ਜਾਇਜ਼ ਦੱਸਿਆ ਕਰ, ਇਹਦੇ ਕੋਲ ਬਹਾਨਾ ਤਾਂ ਨਾ ਹੋਊ ਕੋਈ ਵੀ ਮੈਨੂੰ ਕੰਮ ਆਉਂਦਾ ਨਹੀਂ ਆ। ਜੇ ਜਾਇਜ਼ ਦੱਸੀ ਹੋਊ ਨਾ ਤੇ ਰੋਟੀ ਪਾਣੀ ਤਾਂ ਪਕਾਉਣ ਵਾਲੀ ਬਣੂਗੀ।
ਮੰਮੀ ਅੰਦਰੋਂ ਤੇ ਭਾਬੀ ਬਾਹਰ ਨਹੀਂ ਨਿਕਲਦੀ ਤੇ ਮੈਂ ਕਿੰਨਾ ਕੁ ਦੱਸੀ ਜਾਵਾਂ ਆਵਾਜ਼ਾਂ ਮਾਰ ਮਾਰ। ਆਪਣੇ ਆਪ ਵੀ ਨਹੀਂ ਕਹਿੰਦੇ ਕਿ ਹਾਂ ਮੈਨੂੰ ਆਹ ਨਹੀਂ ਪਤਾ, ਲਿਆ ਮੈਂ ਤੂੰ ਦੱਸ ਤੇ ਮੈਂ ਕਰਦੀ ਆ।
ਉਹਨੂੰ ਕਹਿਣ ਦੀ ਕੀ ਲੋੜ ਵਾ?
ਜਿਹਨੂੰ ਪੱਕੀ ਪਕਾਈ ਮਿਲ ਜਾਣੀ। ਇਹਨਾਂ ਨੇ ਤਾਂ ਖਾ ਹੀ ਲਿਆ ਵਾ। ਵਿਆਹ ਕਾਹਦਾ ਕੀਤਾ, ਮੈਂ ਤਾਂ ਫਾਹ 'ਚ ਪੈ ਗਈ ਆ ਸਗੋਂ। ਹੱਦ ਵਾਲੀ ਗੱਲ ਵਾ, ਕਦੀ ਅਸੀਂ ਉੱਥੇ ਜਾਣਾ ਤੇ ਕਦੀ ਅਸੀਂ ਉੱਥੇ ਜਾਣਾ, ਸਮਾਨ ਹੀ ਨਹੀਂ ਮੁੱਕਦਾ ਇਹਨਾਂ ਦਾ।
ਕੀ ਕਰੀਏ ਹੁਣ ਇਹਨਾਂ ਦਾ ਫਿਰ?
ਕੋਈ ਗੱਲ ਨਹੀਂ, ਕਰਨਾ ਕੀ ਆ, ਜਾ ਕੇ ਤਾਂ ਖਾਣ ਕਿਤੇ ਕਿੱਥੇ ਜਾਂਦੇ ਆ ਇਹ। ਮੈਂ ਆਪੇ ਗੱਲ ਕਰ ਲੂੰਗੀ ਇਹਨਾਂ ਨਾਲ। ਪਿਓ ਤੇਰੇ ਨੇ ਨੀ ਕੁਝ ਕਹਿਣਾ ਇਹਨਾਂ ਨੂੰ, ਉਹਨੇ ਤਾਂ ਸਿਰ ਤੇ ਚੜਾਇਆ ਵਾ। ਕੋਈ ਗੱਲ ਨਹੀਂ, ਇਹੋ ਉਮਰ ਵਾ, ਉਮਰ ਹੈਗੀ ਅੰਤਰਾ ਝੱਟੀਆਂ ਡਾਉਣ ਦੀ ਵੀ ਜਿਹੜੇ ਚਾਰ ਪੈਸੇ ਹੈਗੇ ਦਵਾ ਦਵਾ ਸੁੱਟ ਦੋ।
ਆਹੋ, ਚੱਲ ਤੁਸੀਂ ਫਿਰ ਆਪਣੇ ਤਰੀਕੇ ਨਾਲ ਕਹਿ ਲਿਓਗੇ। ਏਦਾਂ ਦੇ ਘਰ ਦਾ ਕੰਮ ਬਹੁਤਾ ਹੀ ਔਖਾ ਹੋਣ ਡਿਆ ਆ ਤੇ ਮੇਰੀਆਂ ਵੀ ਛੁੱਟੀਆਂ ਹੀ ਹੋਈ ਜਾਣ ਡੀਆਂ, ਵੇਖ ਲਓ ਕਿੰਨੀਆਂ।
ਤੂੰ ਜਾ ਕਾਲਜ, ਤੇਰੀਆਂ ਛੁੱਟੀਆਂ ਕਿਉਂ ਹੁੰਦੀਆਂ ਵਾ? ਇਹ ਹੁਣ ਵਿਆਹ ਕਰਵਾ ਕੇ ਆਈ ਆ, ਘਰ ਦੀ ਜ਼ਿੰਮੇਵਾਰੀ ਸਾਂਭਣੀ ਇਹਦਾ ਫਰਜ਼ ਬਣਦਾ ਵਾ।
ਆਹ ਨਹੀਂ, ਮੈਂ ਤੇ ਹੁਣ ਸਵੇਰ ਤੋਂ ਜਾਊਂਗੀ ਨਾ ਫਿਰ। ਮੈਨੂੰ ਵੀ ਫੋਨ ਡਈਆਂ ਕਰਨ ਕੁੜੀਆਂ ਕਿ ਆ ਜਾ, ਪ੍ਰੋਜੈਕਟ ਵਗੈਰਾ ਕਰਾਉਣ ਡੇ ਆ।
ਚੱਲ ਜਾ, ਤੂੰ ਆਪਣੀ ਪੜ੍ਹਾਈ ਨਾ ਖਰਾਬ ਕਰ, ਠੀਕ ਵਾ ਨਾ? ਇਹਨਾਂ ਦਾ ਕਰਕੇ ਸਾਡੇ ਘਰ ਹੁਣ ਨਾ ਕੁੱਤੀ ਚੀਕਾ ਇਹੋ ਹੀ ਰਹਿਣਾ ਵਾ।
ਚਲੋ ਤੁਸੀਂ ਵੇਖ ਲਓ ਹੁਣ, ਮੈਂ ਵੀ ਬਾਰ-ਬਾਰ ਮੈਂ ਥੋੜੀ ਹੁਣ ਕਹਿਣਾ ਕਿ ਆਜੋ ਆਹ ਕੰਮ ਕਰੀਏ ਤੇ ਆਜੋ ਆਹ ਕਰੀਏ, ਆਪਣੇ ਆਪ ਹੀ ਆ ਹੁਣ ਉਹ ਵੱਡੇ ਆ।
ਉਹ ਕਿਹੜੀ ਅੰਨੀ ਆ ਵੀ ਉਹਨੂੰ ਲੱਭਦਾ ਨਹੀਂਗਾ? ਦੋ ਟਾਈਮ ਰੋਟੀ ਤਾਂ ਖਾਣੀ ਆ ਨਾ, ਹੱਥ ਹਿਲਾਵਾਂਗੇ ਤੇ ਫੇਰ ਹੀ ਖਾਵਾਂਗੇ। ਮੰਜੇ ਤੇ ਬੈਠੇ ਆਪਣੇ ਆਪ ਤੇ ਪੱਕ ਕੇ ਆਈ ਨਹੀਂ ਜਾਣੀ।
ਇਹ ਤੇ ਹੈ, ਹੁਣ ਫਿਰ ਕਹੀਏ ਕੀ ਹੁਣ ਮੰਮੀ ਮੇਰੇ ਤੋਂ ਵੱਡੇ, ਮੈਂ ਬਹੁਤਾ ਕਹਿੰਦੀ ਵੀ ਚੰਗੀ ਨਹੀਂ ਲੱਗਦੀ।
ਚੱਲ ਤੂੰ ਕਮੀ ਵੀ ਨਾ, ਜੇ ਤੂੰ ਕਿਹਾ ਨਾ ਤੇਰਾ ਕਿਹਾ ਚੁਭਣਾ ਵਾ, ਮੈਂ ਆਪੇ ਕਰ ਲੂੰਗੀ ਗੱਲ।
ਤਾਂ ਹੀ ਮੈਂ ਕੁਛ ਨਹੀਂ ਕਹਿੰਦੀ।
ਚੱਲ ਜਾ ਵੇਖ ਲੈ ਜਿਹੜਾ ਕੋਈ ਕੰਮ ਕਰਨ ਵਾਲਾ, ਉਹ ਤਾਂ ਅੰਦਰ ਬੈਠੀ ਆ, ਪਿਓ ਤੇਰੇ ਨੇ ਰੋਟੀ ਮੰਗਣ ਲੱਗ ਪੈਣਾ ਆਣ ਕੇ।
ਆਹ ਲੱਗੀ ਸੀ ਮੈਂ ਵੀ ਕਰਨ, ਮੈਂ ਡੈਡੀ ਆਉਣਾ ਬਾਹਰੋਂ ਤੇ ਉਹਨਾਂ ਨੇ।
ਲਾਲਾ ਚਾਰ ਫੁਲਕੇ, ਸਬਜ਼ੀ ਤੇ ਹੈਗੀ ਆ।
ਬਸ ਲੱਗੀ, ਕੋਈ ਨੀ ਮੈਂ ਲਾ ਲੈਣੀ। ਚੱਲ ਤੁਸੀਂ ਐਵੇਂ ਨਾ ਖਪੀ ਜਾਓ।
ਖਪਣਾ ਤੇ ਫਿਰ ਹੈ ਹੀ ਆ।
ਚੱਲ ਮੈਂ ਬਣਾਉਣੀ ਰੋਟੀ।
ਇੱਥੇ ਖਰਚੇ ਉਦਾਂ ਨਹੀਂ ਪੂਰੇ ਹੋਣ ਡੇ ਜਿੰਨੀ ਮਹਿੰਗਾਈ ਆ, ਇਹਨਾਂ ਨੂੰ ਫਿਰਨ ਦੀ ਅੱਗ ਲੱਗੀ ਰਹਿੰਦੀ ਆ, ਅੱਜ ਇੱਥੇ ਚੱਲ ਜਾਈਏ ਤੇ ਭਲਕੇ ਉੱਥੇ ਚੱਲ ਜਾਈਏ।
ਹਾਏ ਹਾਏ, ਰੌਲਾ ਬੜਾ ਪੈਣ ਡਿਆ ਏ, ਲੱਗਦਾ ਮਾਵਾਂ ਧੀਆਂ ਨਾ ਕੋਈ ਗੱਲ ਕਰਨ ਦੀਆਂ, ਸੁਣਦੀ ਆ। ਅੱਛਾ, ਇਹ ਮੇਰੀ ਗੱਲ ਕਰਨ ਦੀਆਂ ਏ। ਹੈ ਤੇ ਬੜੀ ਚਲਾਕ ਆ ਦੋਨੇ ਮਾਵਾਂ ਧੀਆਂ। ਰੁਕ, ਕਮਰੇ 'ਚ ਜਾ ਕੇ। ਅੱਛਾ, ਇਹ ਮਾਵਾਂ ਧੀਆਂ ਹੈ ਬੜੀਆਂ ਚਲਾਕ ਐ। ਉੱਦਾਂ ਤੇ ਮੰਮੀ ਤੇ ਬੜੀ ਤੇਜ਼ ਆ, ਮੰਮੀ ਦਾ ਤੇ ਮੈਨੂੰ ਪਤਾ ਹੀ ਸੀ। ਉਹ ਮੈਂ Lakhbir ਨੂੰ ਕਿਹਾ ਸੀ ਨਾ ਮੰਮੀ ਡੈਡੀ ਨਾਲ ਘੁੰਮਣ ਦੀ ਗੱਲ ਕਰੋ, ਤੇ ਮੈਨੂੰ ਲੱਗਦਾ ਮਾਤਾ ਨੇ ਨਾ ਨਾ ਕਰਤੀ ਐ। ਇਹਨਾਂ ਨਾਲ ਤੇ ਹਜੇ ਮੇਰੀ ਗੱਲ ਹੋਈ ਨਹੀਂ, ਤੇ ਨਵਦੀਪ ਨਾਲ ਮੰਮੀ ਗੱਲ ਕਰਨ ਦੇ ਐ। ਮੈਂ ਨਾ ਬੜੀ ਹੈਰਾਨ ਆ ਇੱਕ ਗੱਲ ਤੋਂ। ਮੈਂ ਨਵਦੀਪ ਨੂੰ ਆਪਣੀਆਂ ਭੈਣਾਂ ਵਾਂਗੂ ਸਮਝਦੀ ਸੀ ਤੇ ਮੈਂ ਉਹਦੇ ਨਾਲ ਸਾਰੀ ਦੀ ਸਾਰੀ ਗੱਲ ਕਰ ਲੈਣੀ ਕਿ ਨਵਦੀਪ ਅੱਜ ਇੱਦਾਂ ਕਰਨਾ, ਉੱਦਾਂ ਕਰਨਾ। ਪਰ ਨਾ ਅੱਜ ਮੈਨੂੰ ਪਤਾ ਲੱਗ ਗਿਆ ਇਹ ਉਸੇ ਮਾਂ ਦੀ ਧੀ ਆ। ਦੇਖਾਂ ਕਿਵੇਂ ਮੰਮੀ ਨੂੰ ਕਹਿੰਦੀ ਸੀ, ਮੰਮੀ ਇਹਨੂੰ ਨਾ ਘੁੰਮਣ ਜਾਣ ਦੇ, ਮੈਂ ਕਾਲਜ ਵੀ ਜਾਣਾ, ਫਿਰ ਕੰਮ ਕਿੰਨੇ ਕਰਨਾ। ਮਤਲਬ ਕਿ ਇਹ ਜਿਹੜੀਆਂ ਮੇਰੇ ਕਮਰੇ 'ਚ ਆ ਆਣ ਕੇ ਮੇਰੇ ਨਾਲ ਗੱਲਾਂ ਕਰਦੀ ਹੈ ਨਾ, ਉਹ ਉੱਤੋਂ ਉੱਤੋਂ ਹੀ ਹੈ, ਦਿਲੋਂ ਦਾ ਨਾ ਇਹ ਬੜੀ ਖੋਟੀ ਹੈ। ਵੈਸੇ ਨਾ ਸਿਆਣੇ ਨਾ ਸੱਚ ਕਹਿੰਦੇ ਆ ਕਿ ਜਿਸ ਘਰ 'ਚ ਨਾ ਕੁਵਾਰੀ ਨਨਾਣ ਹੋਵੇ ਨਾ, ਉੱਥੇ ਭਾਬੀ ਦੀ ਨਾ ਘੱਟ ਹੀ ਬਣਦੀ ਆ। ਮੈਂ ਤੇ ਬਹੁਤ ਹੈਰਾਨ ਹੋਈ ਇਹਨਾਂ ਦੀਆਂ ਗੱਲਾਂ ਸੁਣ ਕੇ ਕਿ ਘੁੰਮਣ ਹੀ ਜਾਣਾ ਸੀ, ਹੁਣ ਨਵੇਂ ਵਿਆਹੇ ਜੋੜੇ ਜਾਂਦੇ ਹੀ ਆ। ਪਰ ਨਾ ਇਹਨਾਂ ਦੇ ਘਰ ਦਾ ਹਿਸਾਬ ਕਿਤਾਬ ਤਾਂ ਮੈਨੂੰ ਪਤਾ ਹੀ ਸੀ ਕਿ ਮੰਮੀ ਨੇ ਨਹੀਂ, ਭਾਵੇਂ ਬਾਕੀ ਮੰਨ ਜਾਂਦੇ ਪਰ ਮੰਮੀ ਨੇ ਨਹੀਂ ਮੰਨਣਾ ਸੀ। ਭੈਣਾਂ ਵਾਲਾ ਰਿਸ਼ਤਾ ਨਾ ਇਹਨੂੰ ਸੂਟ ਨਹੀਂ ਉਹ ਕਰਦਾ, ਬੜੀ ਚਲਾਕ ਹੈ। ਚੱਲ ਕੋਈ ਨਾ, ਭੈਣਾਂ ਆਪਣੀਆਂ ਹੀ ਹੁੰਦੀਆਂ, ਬੇਗਾਨੀਆਂ ਭੈਣਾਂ ਬਣ ਜਾਣ ਫਿਰ ਆਪਣਿਆਂ ਦੀ ਕੀ ਲੋੜ। ਚੱਲ ਕੋਈ ਨਹੀਂ, ਹੁਣ ਕੋਈ ਕੰਮ ਕਰ ਲਾਂ, ਨਹੀਂ ਤੇ ਮਾਤਾ ਨੇ ਫੇਰ ਮੇਰੀ ਦੁੰਬੜੀ ਘੁਮਾਉਣ ਆ ਜਾਣਾ।